ਮੇਰੇ ਜੀਰਾਵ ਜੀ ਕੀ ਨਾਮ ਤੁਹਾਡਾ ਨਾਮ ਸਰਦ ਜਗਨਦਰ ਸਿੰਘ ਕੀ ਗੱਲ ਬਾਤ ਹੋਈ ਜਿਹੜਾ ਥਾਣੀ ਖੜੇ ਅੱਛਾ ਐਸੇ ਆਇਆ ਮੈਨੂੰ ਪਤਾ ਲੱਗਾ ਕਿ ਲੋਕ ਨੂੰ ਮਾਰਤੀ ਹੈ ਤੁਹਾਡੇ ਤੇ ਕਿਨੇ ਮਾਰੀ ਆ ਅੱਛਾ ਤੁਮ ਕੋਲ ਨੇ ਕੀ ਲੱਗਦਾ ਚਮਗੋਤ ਨੂੰ ਤੁਹਾਡਾ ਜਵਾਈ ਕਿੱਥੋਂ ਦਾ ਰਹਿਣਾ ਸਰ ਆਲੀਫਾਂ ਦਾ ਪੱਟੀ ਦੇ ਰਹਿਣਾ ਆ ਪੰਜਾਂ ਬੰਦਾ ਮਾਹੀ ਹੋਏ ਵਿੱਚੇ ਬੁੜੀਆਂ ਨੇ ਰਪਾਂ ਔਰ ਇਹ ਮਾਂ ਭੈਣ ਤੇ ਇਹ ਬੁੜੀ ਕੀ ਮੰਗ ਕਰਦੀ ਹਾਂ ਮੰਗ ਕੀ ਕਰਦੇ ਆ ਮੰਗ ਜਾਂਗੇ ਕੁਛ ਨਹੀਂ ਮੰਗਿਛਾ ਆ ਆਪਣੇ ਧੀ ਚਾਹੀਦੀ ਮੈਂ ਦੋ ਰੁਪਏ ਮੰਗਣੇ ਸੀ ਮੈਨੂੰ ਕੋਈ ਮੰਗ ਨਹੀਂ ਚਾਹੀਦੀ ਮੇਰੇ ਧੀ ਚਾਹੀਦੀ ਮੁੰਡਾ ਪ੍ਰਸ਼ਾਸਨ ਵੱਲ ਆਇਆ ਪੱਤੀ ਥਾਣੇ ਪਹੁੰਚੇ ਆ ਪੱਤੀ ਥਾਣੇ ਇਹ ਪਹੁੰਚੇ ਆ ਵੀ ਅਸੀਂ ਸਾਨੂੰ ਤਲਾ ਮਿਲੀ ਕਿ ਤੁਹਾਡੀ ਕੁੜੀਆ ਤਾਂ ਚਲ ਗਈ 4 ਵਜੇ ਹਾਂਜੀ ਤੇ ਉਹ ਮੁਰਕੇ ਜਿਹੜੀ ਕਵਰ ਸਾਨੂੰ ਆਉਂਦੀ ਆਉਂਦੀ ਜਿਆ 8:30 ਵਜੇ ਸਾਡੇ ਮਾਮਾ ਜੀ ਦੇ ਦਿਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ ਵੇਖ ਕੇ ਵੀ ਕੋਈ ਸੁਣ ਨਹੀਂ ਆਈ ਤੁਹਾਡੇ ਕੋਲ ਗੁੜਗਾ ਇਹਨੇ ਜਵਾਬ ਦਿੱਤਾ ਵੀ ਨਹੀਂ ਆਈ ਮੁੜ ਕੇ ਅਸੀਂ ਚਲੋ ਰਾਤ ਕੱਟੀ ਹੈ ਦਿਨੇ ਮੁੜ ਕੇ ਅਸੀਂ 3-4 ਵਜੇ ਆ ਜੰਨੇ ਆ ਆ ਜੰਨੇ ਆ ਤੇ 4 ਵਜੇ ਦੇ ਆਂਦੇ ਸਭ ਇਹ ਟਾਈਮ ਦੇ ਮੁਤਾਬਕ ਕੋਈ 4 ਵਜੇ ਗੁੜਗਾ ਤੋਂ ਗਈ ਹੈ ਇਹ ਮੁੜ ਕੇ ਆ ਬਰਾਦਰ ਮੇਰਾ ਇਹ ਨਾਲ ਲੈ ਕੇ ਨਹੀਂ ਸੀ ਟੀਵੀ ਕੈਮਰੇ ਵੇਣੀ ਉਹਦੇ ਸਾਨੂੰ ਇਹ ਲੱਗਾ ਵੀ ਜਦੋਂ ਤੇ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਆਂਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਅੰਗਰੋਂ ਬਾਹਰ ਜਾਂਦਾ ਇਹ ਮਾਤਾ ਨੂੰ ਨਾਲ ਲੈ ਕੇ ਜਾਂਦਾ ਮੁੱਛਰ ਕੇ ਵਿਖਿਆ ਤੇ ਜਦੋਂ ਉਥੋਂ ਵਾਪਸ ਆਉਂਦਾ ਇਹ ਕੱਲਾ ਹੁੰਦਾ ਘਰ ਮਾਤਾ ਨੇ ਆਪਣੇ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਕਿ ਮੈਂ 5-7 ਮਿੰਟ ਅੰਦਰ ਆਉਂਗਾ ਫਿਰ 5-7 ਮਿੰਟ ਰਿੰਦਾ ਹੈ 40 ਮਿੰਟ ਲਾਉਂਦਾ ਅੰਦਰ ਠੀਕ ਹੈ ਉਦੋਂ ਫੇਰ ਮੋਟਰਸਾਈਕਲ ਲੈ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜੋ ਜਾਂਦਾ ਵਾ ਤੇ ਵਾਪਸ ਮੁੜ ਕੇ ਫੇਰ ਆਉਂਦਾ ਦਸਕੇ ਮੁੰਤੀ ਜੋ ਵਾਪਸ ਆਉਂਦਾ ਦਸੇ ਫੇਰ 2 ਮਿੰਟਾਂ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਉਂਦਾ ਵਾ ਇੱਕ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਉਹ ਉਹ ਵੀ ਅਸੀਂ ਵੇਖੀ ਆ ਮੁੜ ਕੇ 6 ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੇ ਆਂਦਾ ਵੀ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ ਮੁੰਨੀ ਉਹ ਨਹੀਂ ਬੀਟੇਂ ਇੰਨੀ ਗੱਲ ਉਹਨੂੰ ਬਾਅਦ ਅਸੀਂ ਇਹ ਨਹੀਂ ਬਰਾਵੇ ਰਾਤੀ ਗੱਡੀ 9 ਵਜੇ ਲਿਆਉਣਾ ਵਾਸਤੇ ਕਿ 10 ਵਜੇ ਨਾਲ ਔਰਨ ਬਾਅਦ ਦਾ ਸਾਨੂੰ ਨਹੀਂ ਕੋਈ ਪਤਾ ਕੀ ਕੁੜੀ ਦਾ ਨਾਮ ਕੀ ਕੁੜੀ ਇਹਦਾ ਕੁੜੀ ਦਾ ਨਾਮ ਗੁਰਪ੍ਰੀਤ ਕੌਰ ਕਿਹੜੇ ਪਿੰਡ ਦੇ ਆਈ ਹੈ ਪਿੰਡ ਪੱਟੀ ਗਈ ਕਿੱਥੋਂ ਦੇ ਰਹਿਣ ਵਾਲੇ ਆਈ ਹੈ ਇਹ ਬਿਲਰਪੇ ਨੇ ਆਪਣੇ ਅੱਛਾ ਤੇ ਕਿੰਨੇ ਬੱਚੇ ਦੇ ਬੱਚੇ ਕੁੜੀਾਰੇ ਕਾਕਾ ਤੇ ਕੀ ਹੁਣ ਤੁਹਾਡੇ ਦਾ ਕਹਿੰਦਾ ਮਤਲਬ ਕੀ ਹੈ ਜੀ ਕਤਲ ਹੋਇਆ ਹੈ ਹਾਂਜੀ ਕਤਲ ਹੋਇਆ ਜੀ ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਕਿਉਂਕਿ ਗੱਡੀ 40 ਮਿੰਟਾਂ ਜਿਹੜੇ ਜੋ ਵੀ ਹੋਇਆ ਉਦੋਂ ਹੋਇਆ ਨਹੀਂ ਖਤਾ ਹੋਊਗਾ ਇਹ ਆਪਣੀ ਚਮਕੋਸਲ ਨੇ ਸਾਰਾ ਪਰਾਰਸ ਵਿਕੇ ਹੋਰੋਂ ਕਿਉਂਕਿ ਮਾਰਾ ਵੀ ਗਈ ਹੈ ਸਾਡੇ ਕੇ ਗਏ ਹੈ ਤੁਹਾਡੇ ਸਾਹਮਣੇ ਕਿਸੇ ਵੀ ਕੈਮਰੇ ਦੇ ਵਿਖਿਆ ਮਾਰਾ ਨੂੰ ਛੱਡ ਕੇ ਆ ਗਿਆ ਪੰਨਾ ਚਮਕੌਰ ਸਿੰਘ ਹੋਰ ਵੀ ਕੋਈ ਨਾ ਨਹੀਂ ਘਰੇ ਸਾਰੇ ਹੋਟਾਂ ਇਹ ਮੰਗ ਕੀ ਕਰਦੇ ਮੰਗਾਈ ਸਾਫਤਾ ਇਹਦਾ ਸਾਡੀ ਭੈਣ ਦੀ ਲੱਖ ਮਿਲਣੀ ਚਾਹੀਦੀ ਸਾਨੂੰ ਜੀ ਗੁੱਡ ਗੁੱਡ ਕਰਕੇ ਛੋਟਾ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਕਟ ਕੇ ਮਾਰਤੀ ਬਿਆਨ ਉੱਤੇ ਲੈ ਚੁੱਕੇ ਪੁਲਿਸ ਵਾਲੇ ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਾਰਵਾਈ ਅਜੇ ਨਹੀਂ ਕਰਦਾ ਕੀਤੀ ਜੀ ਗੱਲ ਰਹੀ ਹੁਣ ਫਿਰ ਅੱਜਾਂ ਦੇ ਗਏ ਹੋਣੇ ਸਾਨੂੰ ਨਹੀਂ ਪਤਾ ਸਾਨੂੰ ਬੜੇ ਦਿਨਾਂ ਤੋਂ ਕਹੇ ਕਿ ਨਹੀਂ ਗਏ ਬੜਾ ਵੱਡੀ ਮਿਲੀ ਉਹਦੀ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਆਈ ਜੀ ਨਹੀਂ ਜੀ ਦਾ ਮੇਰਾ ਨਾਮ ਗੁਰਚਨ ਸਿੰਘ ਹੈ ਜੀ ਇਹ ਮਾਮਲਾ ਅਜੇ ਪੁਲਿਸ ਖਾਨੇ ਵਿੱਚ ਕੱਢਿਆ ਹੋਇਆ ਹੈ ਮਾਮਲਾ ਜੀ ਸਾਡੀ ਕੁੜੀ ਆ ਐਨੇ ਸਾਡੀ ਤੇ ਉਹਨਾਂ ਦਾ ਸਾਡੇ ਪਰੌਂਦੇ ਨੇ ਕਤਲ ਕਰਤਾ ਜੀ ਉਹਨਾਂ ਨੇ ਜੀ ਨਾਂ ਕੀ ਕੁੜੀ ਦਾ ਕੁੜੀ ਦਾ ਨਾਂ ਗੁਰਪ੍ਰੀਤ ਕੋ ਗਿਆ ਜੀ ਤੇ ਕੀ ਮਸਲਾ ਮਸਲਾ ਜੀ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰ ਲੋ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ ਇਸ ਵਾਰ ਕੇ ਇਹਨਾਂ ਦਬਾ ਕਰਕੇ ਸਾਰੇ ਪਰਿਵਾਰ ਨੇ ਨਾਲ ਮਿਲ ਕੇ ਮਾਰਿਆ ਜੀ ਕਿਹੋ ਜੀ ਬਾਹਰ ਦਾਦਾ ਜੀ ਬਾਹਰ ਦਾ ਤਿੰਨ ਤਰੀਕ ਦੀ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਉਹਨਾਂ ਨੇ ਇਸ ਤਰ੍ਹਾਂ ਸਾਨੂੰ ਜਿਹੜੀ ਇਤਲਾਹ ਮਿਲੀ ਆ ਉਹ ਦਿਨ ਤੇ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਆ ਅਸੀਂ 3:30 ਵਜੇ ਇੱਥੇ ਆਏ ਕਰੇ ਇੱਥੇ ਉਹਨਾਂ ਨੇ ਪੁੱਛਿਆ ਆ ਕੇ ਪੁੱਛਿਆ ਪਰ ਉਹਨੇ ਪੁੱਛਿਆ ਕਿ ਇੱਥੇ ਕੋਈ ਲਾਗੇ ਬੰਨੇ ਉਹਨੇ ਸਿਰਫ ਇਹੋ ਦੱਸਿਆ ਵੀ 4 ਵਜੇ ਚਲੇ ਗਈ ਆ ਉਸ ਤੋਂ ਬਾਅਦ ਆਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ ਉਹ ਕਹਿੰਦਾ ਵੀ ਨਹੀਂ ਕੈਮਰੇ ਨਹੀਂ ਦੇਖੇ ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਕੋਈ ਘਾਟਿਆ ਹੋਵੇ ਸਾਡਾ ਇਹ ਆਪਾਂ ਸਾਰੇ ਗਲੀ ਦੇ ਕੈਮਰੇ ਖੰਡਾਲ ਮਾਰਦੇ ਆ ਉਹਦੀ ਪਤਨੀ ਗਵਾਚੀ ਸੀ ਪਰ ਸਾਰੇ ਗੁਆਂਢ-ਗੁਆਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ ਹੂੰ ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ ਲੋ ਦੇ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਉਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ماں ਇਹਨਾਂ ਦਾ ਬੇਟਾ ਇਹ ਪਿਆਰ ਜਾਂਦੇ ਕਿਤੇ ਪਤਾ ਦਸਨ ਦੇ ਮਾਦਬਕ ਉਹਨਾਂ ਦੇ ਉਸ ਤੋਂ ਬਾਅਦ 115 ਮਿੰਟ ਫਿਰ ਵਾਪਸ ਆਉਂਦੇ ਆ ਇਹ ਫੇਰ ਜਾਂਦੇ ਆ ਫੇਰ ਆਉਂਦੇ ਆ ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਹ ਤੋਂ ਗੱਡੀ ਲੈ ਕੇ ਜਾਂਦੀ ਹੈ ਹੂੰ ਤੇ ਕੋ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਨੇ ਰਿਕਵਰ ਕੀਤੀ ਸੀ ਮਾਂ ਤੇ ਭੈਣ ਦੀ ਮੰਗੀ ਉਹ ਮੰਗ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਸਾਨੂੰ ਚਾਹੀਦਾ ਇਨਸਾਫ ਕੋਈ ਸਰਪ੍ਰਸਤ ਹੋਵੇ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਇੱਕ ਬੇਟੀ ਹੈ ਠੀਕ ਹੈ ਤੇ ਪੇਣੇ ਵਾ ਘੋੜਾ ਜੀ ਇਹਨਾਂ ਦਾ ਮੇਰਾ ਨਰਾਜਬੀਰ ਕੋਰ ਹੈ ਉਹ ਜਿਹੜੇ ਜਿਹੜੇ ਪਤਲੂ ਗਿੰਦੀ ਕੋ ਹਾਂ ਜੀ ਉਹ ਮੇਰੀ ਪੁਈਜੀ ਲੱਗਦੇ ਸਕੇ ਪੁਈਜੀ ਆ ਮੇਰੇ ਇਹਸ ਤਰ੍ਹਾਂ ਕਰਦਾ ਇਹਨਾਂ ਨੇ ਇਹਨਾਂ ਨੇ ਮੇਰੀ ਪੁਈਜੀ ਦਾ ਕਤਲ ਕੀਤਾ ਇਹਦੇ ਬਾਪੋਂ ਤੇ ਹੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ ਮੇਰੀ ਪੁਈਜੀ ਇਹ ਗੱਲ ਨੂੰ ਮੰਨਦੇ ਨਹੀਂ ਹਾਂ ਉਹਨਾਂ ਨੇ ਇਹ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ ਇਹਨਾਂ ਨੇ ਦਬਾਪ ਆ ਕੇ ਇਹਦਾ ਕਤਲ ਕਰ ਦਿੱਤਾ ਹਾਂ ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ ਇਹ ਸਾਰੇ ਜਾਣੇ ਭਗੌੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਜਾਂਦਾ ਵਾ ਜੇ ਤੋ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਵਾ ਜੇ ਇਹ ਸੱਚੇ ਬੰਦੇ ਦੇ ਘਰੇ ਰਹਿੰਦੇ ਅਸੀਂ ਸਾਡੇ ਨੂੰ ਲਾਬ ਲਾਬ ਕੇ ਲਿਜਾਂਦਾ ਵਾ ਇਹਨਾਂ ਨੂੰ ਬੰਨ ਕੇ ਰੱਖਿਆ ਵਾ ਜੇ ਕਿ ਪਾਸੇ ਨਿਕਲ ਨਾ ਜਾਣ ਅਸੀਂ ਇਹ ਮੰਨਦੇ ਕਹਿੰਦੇ ਕਿ ਸਾਨੂੰ ਸਾਡੀ ਭੂਆ ਚਾਹੀਦੀ ਆ ਹਣ ਹਿਸਾਬ ਸਾਈ ਦਾ ਬਸ ਸਾਨੂੰ ਹੋਰ ਕੋਈ ਨਹੀਂ ਚਾਹੀਦਾ ਕਤਲ ਕੀਤਾ ਕਿਨੇ ਆ ਇਹ ਕਤਲ ਟਿੰਪੋ ਸਿੰਘ ਨੇ ਕੀਤਾ ਮੇਰੇ ਫੁੱਫੜ ਨੇ ਕਿਨੇ ਜਾਣੇ ਨੇ ਕੀਤਾ ਰੋਟਾ ਇਹ ਪੰਜ ਜਾਣੇ ਪੂਰੇ ਆ ਇਹਨਾਂ ਪਤਾ ਕੋਈ ਉਹਨਾਂ ਦਾ ਹਾਂਜੀ ਇੱਕ ਐਕਟਮ ਕੌਰ ਸਿੰਘ ਹੋ ਗਿਆ ਇੱਕ ਉਹਨਾਂ ਦੀ ਮਾਂ ਹੋ ਗਈ ਇੱਕ ਉਹਨਾਂ ਦੀ ਭੈਣ ਹੋ ਗਈ ਇੱਕ ਉਹਨਾਂ ਦਾ ਦੋਤਾ ਹੋ ਗਿਆ ਇੱਕ ਜਿਹੜੀ ਜਨਾਨੀ ਇੱਕ ਜਿਹੜੀ ਜਨਾਨੀ ਬਾ ਰੱਖੀ ਇਹਨਾਂ ਨੇ ਤੱਕੀ ਮੰਗ ਕਰੋ ਕਿ ਹੁਣ ਤੁਸ ਪੁੱਛਾ ਇਹ ਇਹ ਕਾਨੂੰਨ ਇਨਸਾਫ ਚਾਹੀਦਾ ਹੈ ਵਾਈਫ ਆਫ ਚਮਕੌਰ ਸਿੰਘ ਪਿੱਛੋ ਭੁੱਲਰਪਿੰਡ ਦੇ ਤੇ ਪੇਕੇ ਕੁੜੀ ਦੇ ਇੱਥੇ ਵਿਆਹੀ ਆ ਚਮਕੌਰ ਸਿੰਘ ਜਿਹੜਾ ਪੀਡਬਲਯੂ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਰਕਾਰੀ ਮੁਲਾਜ਼ਮ ਇਹਨੇ ਆਪਣੀ ਘਰ ਵਾਲੀ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਗੇ ਬਲੀ ਨਹਿਰਾ ਚਲਦੀਆਂ ਹੋ ਰਾਜਸਥਾਨ ਨੂੰ ਉਹਨਾਂ ਦੇ ਵਿੱਚ ਸੁੱਟਾਇਆ ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਮੇਰੀ ਮਿਸਿਆ ਉਹਦੀ ਤਫ਼ਤੀਸ਼ ਤਹਿਤ ਇਹ ਕਰਨੀ ਸ਼ੁਰੂ ਕੀਤੀ ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਉਹਦੇ ਵਿੱਚ ਜਿਹੜੇ ਤੱਤ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਤਾਂ ਗੜਾ ਘੁੱਟ ਕੇ ਨੂੰ ਮਾਰ ਕੇ ਤੇ লাশ ਸੁੱਟਦੀ ਆ ਕੀ ਕਰਨੀ ਸਰ ਕੀ ਹਾਲਾਤ ਸੀ ਅਜੇ ਅਸੀਂ ਤਤਕੀਸ਼ ਕਰ ਰਹੇ ਹਾਂ ਉਹਦੇ ਸੰਬੰਧੀ ਪੁਛਗਛ ਚੱਲ ਰਹੀ ਚਮਕੌਰ ਨੂੰ ਕਰਾਂਗੇ ਪੁਛਗਛ ਉਹਦੀ ਤੇ ਜੋ ਵੀ ਉਹਦੇ ਤੱਤ ਸਾਹਮਣੇ ਆਉਣਗੇ ਉਹਦੇ ਸੰਬੰਧੀ ਅਰਕੇ ਤੇ ਕਾਰਵਾਈ ਕੀਤੀ ਜਾਊਗਾ ਕਿੰਨੇ ਜਣਾਂ ਦੀ ਗ੍ਰਿਫਤਾਰੀ ਹੋ ਚੁੱਕੀ ਥਰੂ ਅਜੇ ਚਮਕੌਰ ਨੂੰ ਅਸੀਂ ਕੀਤਾ ਹੈ ਅਪਰੀਹੈਂਡ ਦੀ ਪੁਛਗਛ ਕਰਾਂਗੇ ਰੈਸਟੇ ਦੀ ਫਿਰ ਫਿਰੋਜ਼ ਹਾਬਾ ਦੇ ਰੈਸਟ ਪਾ ਕੇ ਫਿਰ ਜਿਹੜੀ ਤਤਕੀਸ਼ ਅਮਦਨੇ ਆਵਾ ਕਿੰਨੇ ਜਣਾਂ ਦੇ ਸਰ ਪਰਚਾ ਹੋ ਚੁੱਕਾ ਹੈ ਟੋਟਲ 5 ਜਣਾਂ ਦੇ ਪਰਚਾ ਜਿਹ ਇੱਕ ਚਮਕੌਰ ਸਿੰਘ ਆ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਆਪਣੇਵਾਂ ਗੁਰਪ੍ਰੀਤ ਤੇ ਇੱਕ ਰਿੰਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦੱਸਣ ਮੁਤਾਬਕ ਕਿ ਉਹਦੇ ਅਫੇਅਰ ਹੀ ਚਮਕੌਰ ਸਿੰਘ ਨੇ ਅਗਲੀ ਸਰਕਾਰ ਵਾਲੀ ਕੀ ਅਮਲ ਚਲਦੀ ਜਾ ਰਹੀ ਹੈ ਅਗਲੀ ਪਰਚਾ ਦਰਜ ਹੋ ਗਿਆ ਜਿਸ ਹੁਣ ਜਿਹੜਾ ਵਾਦਾ ਡੈਡ ਬੋਡੀ ਦੀ ਭਾਲ ਲਾ ਕੇ ਟੀਮਾਂ ਭੇਜ ਰਹੇ ਆ ਡੈਡ ਬੋਡੀ ਦੀ ਭਾਲ ਕਰਕੇ ਵਾਕਾ ਬਸਾਂ ਨਾਲ ਸੰਪਰਕ ਵੀ ਕਰ ਰਹੇ ਆ ਡੈਡ ਬੋਡੀ ਮਿਲਣ ਤੇ ਉਹਦਾ ਜੋ ਵੀ ਡਾਕਟਰੀ ਓਪੀਨੀਅਨ ਲੈ ਕੇ ਉਹ ਵੀ ਉਹਦਾ ਇੱਕ ਪੋਸਟਮਾਰਟਮ ਕਰਾਇਆ ਜਾਊਗਾ ਠੀਕ ਹੈ